देख रहे हो अन्दर पुलिस पार्टी, है प्रशासन नौकरी होते हैं प्रशासन शांत प्रशासन अंदर प्रशासन दत्या जा रहा ਪਤਾ ਲੱਗ ਰਿਹਾ ਕਿ ਅੰਦਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਚੈੱਕਓ ਦੀ ਤਿਆਰੀ ਹੈ ਪਰ ਜਿਹੜੇ ਇੱਥੇ ਦੇ ਲੋਕ ਨੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਥੋਂ ਤੁਹਾਨੂੰ ਖੁੱਲਿਆ ਜਾਵੇ ਉਹਦੇ ਸਾਰੇ ਜਗ੍ਹਾ ਬੰਦਵਾਇਆ ਹੈ ਉਹ ਵੀ ਤੁਹਾਨੂੰ ਬੰਨਿਆ ਜਾ ਰਿਹਾ ਹੈ ਸਵੇਰ ਗਾਂਧੀ ਸਾਰੇ ਪੈਨੇ ਕਰਦਾ ਯਾਰ ਮੈਨੂੰ ਭਾਈ ਯਾਰ ਦੋ ਮਿੰਟ ਰੋਕੀਏ अच्छा जी कि मैसेज ਕੀ ਮਿਲੇ ਤੁਹਾਨੂੰ ਉਹਨਾਂ ਦੇ ਫਾਦਰ ਸਾਹਮਣੇ ਅੱਛਾ ਉਹਨਾਂ ਦੇ ਫਾਦਰ ਤਾਂ ਮੈਂ ਨਿਕਲ ਗਿਆ 40 40 ਅੱਛਾ ਪਾਜੀ ਮਾਈਕ ਕਰਿਓ ਮਾਰੇ ਇਤਨੀ ਗੱਲ ਹੋਈ ਸਾਰੀ ਡਿਟੇਲ ਸਾਨੂੰ ਗੱਲ ਦਾ ਨਹੀਂ ਪਤਾ ਭਾਜੀ ਗੱਲ ਪੁਲਿਸ ਨੇ ਦੱਸਣੀ ਭਾਜੀ ਤੁਹਾਨੂੰ ਪਹਿਲਾਂ ਵੀ ਸਾਰੇ ਪ੍ਰੈਸ ਨੂੰ ਬਰੀਫ ਕਰ ਚੁੱਕਾ ਮੈਂ ਜੀ ਬਾਰ-ਬਾਰ ਸਵਾਲ ਤੁਸੀਂ ਮੈਨੂੰ ਬਾਰ-ਬਾਰ ਕਰਦੇ ਹੋ ਜਵਾਬ ਮੇਰਾ ਉਹੀ ਏ ਇਹ ਜੋਕ ਦੱਸਣਾ ਪੁਲਿਸ ਨੇ ਦੱਸਣਾ ਹੁਣ ਤੁਸੀਂ ਅੰਦਰ ਗਏ ਸੀ ਸਰ ਅੰਦਰ ਗਏ ਸੀ ਭਾਈ ਠੱਗੇ ਨੇ ਅੰਦਰ ਗਿਆ ਬੰਦਾ ਹੱਡਾ ਮਰਿਆ ਹੈ ਅੰਦਰ ਡੈੱਡ ਬੋਡੀ ਪਈ ਉਹਨਾਂ ਦੀ ਡੈੱਡ ਬੋਡੀ ਪਈ ਏ ਉਹ ਆਪਣਾ ਕੰਮ ਕਰ ਰਹੇ ਨਾਲ ਸਾਡੇ ਤਰਲੇ ਮੈਂ ਤਾਂ ਕਿਤੇ ਅੱਧਾ ਘੰਟਾ ਸਮਾਂ ਦੇ ਦੋ ਅੱਧੇ ਘੰਟੇ ਬਾਅਦ ਪੁਰਿਆ ਤੁਹਾਨੂੰ ਅਸੀਂ ਬੰਦਾ ਸਪੂਰਤ ਕਰਾਂਗੇ ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ ਜਿੰਨਾ ਚਿਰ ਗੋਲੀ ਚੱਲੀ ਨਾ ਹੋ ਗਿਆ ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ ਜੇ ਇਹ ਮੈਂ ਇਹੀ ਮੰਗ ਕਰਦਾ ਜਿਹੜਾ ਬੰਦੇ ਨੇ ਗੋਲੀ ਚਲਾਈਏ ਉਹਨੂੰ ਪਹਿਲਾਂ ਦਾ ਅੰਦਰ ਹੀ ਅਰੈਸਟ ਕੀਤਾ ਜਾਵੇ ਦੂਸਰਾ ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ ਗੋਲੀ ਚਲਾਨ ਤੋਂ ਬਾਅਦ ਹਸਪਤਾਲ ਨਹੀਂ ਪਹੁੰਚਾਇਆ ਗਿਆ ਮੈਡੀਕਲੀ ਦਿੱਤਾ ਗਿਆ ਉਹ ਵੀ ਕਾਰਵਾਈ ਹੋਣੀ ਚਾਹੀਦੀ ਅੱਛਾ ਕਿੰਨੇ ਹੋਣਗੇ ਬਲੱਡੀ ਯਾਰ ਸਾਨੂੰ ਖਬਰ ਮਿਲੀ ਸੀਗੀ ਪਹਿਲੋ ਆਰਾਮ ਨਾ ਯਾਰ ਪਹਿਲੋ ਆਰਾਮ ਨਾ ਆਰਾਮ ਨਾ ਸਰ ਤੁਸੀਂ ਨਾ ਸੈਟਲ ਵਾਲੀਓ ਪਹਿਲੋ ਆਰਾਮ ਨਾ ਜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਆਈ ਸੀ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਆ ਹੁਣ ਉੱਥੇ ਮੌਕੇ ਤੇ ਆਏ ਸੀਗੇ ਆਣ ਕੇ ਫੋਰੈਂਸਿਕ ਟੀਮ ਆ ਗਈਆਂ ਸਾਰੀ ਉਹੀ ਜਾਂਚ ਚੱਲਦੀ ਪਈ ਆ ਬਾਕੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਉਹ ਸਾਰੇ ਅਗਰ ਤੁਹਾਨੂੰ ਡਿਸਪਲੇ ਮੌਤ ਹੋ ਚੁੱਕੀ ਹੈ ਇਹਦਾ ਨਾਮ ਹੈ ਇਹਨਾਂ ਦਾ ਪਰਮਿੰਦਰ ਸਿੰਘ ਢਿੰਗਰਾ ਨਾਮ ਹੈ ਸਰ ਕੀ ਕਾਰਨ ਕਿ ਥੱਲੇ ਕਾਰਨ ਜਿਹੜੇ ਸਾਰੇ ਪਤਾ ਲੱਗਣਗੇ ਆਪਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਦੇ ਫੜ ਲਏ ਗਏ ਵਿੱਚ ਹਾਂਜੀ ਹਾਂਜੀ ਉਹ ਸਾਰੇ ਫੜੇ ਗਏ ਸੀਗਾ ਇਹ ਵੈਪਨ ਨਹੀਂ ਇਹ ਜਿਹੜਾ ਆਪਣੀ ਸਪੋਰਟਸ ਦੀ ਨਹੀਂ ਉਹਦੀ 2mm ਦੀ ਬੋਰ ਦੀ ਗੋਲੀ ਇਹ ਬੰਦੂਕ ਕੋਲ ਨਹੀਂ ਉਹ ਸਰ ਰਜਿਸਟਰਡ ਆਪਲਾ ਸੀ ਜ ਕਵਿਸ਼ਨ ਇਨਵੈਸਟੀਗੇਸ਼ਨ ਵਿੱਚ ਪਤਾ ਲੱਗੂਗਾ ਜਦੋਂ ਇਹ ਪੁੱਛ ਗਿਸ਼ ਕਰਾਂਗੇ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਕਰਦੇ ਨੇ ਤਿੰਨੇ ਤੇ ਤਿੰਨੇ ਮੈਂਬਰ ਉਸੇ ਲੈ ਲਿਆ ਸਰ ਉਹਨਾਂ ਦਾ ਕਹਿੰਦੇ ਕਿ ਲਗਭਗ 2 ਤੋਂ 2.5 ਘੰਟੇ ਹੋ ਗਏ ਨੇ ਜਿਹੜੇ ਕਿ ਮਿਤ ਜਿਹਨੂੰ ਗੋਲੀ ਲੱਗੀ ਉਹ ਅੰਦਰ ਹੀ ਰੱਖਿਆ ਕੋਈ ਫਰਸਟ ਡੇਟ ਵਗੈਰਾ ਨਹੀਂ ਦਿੱਤੀ ਇਹਦੇ ਵਿੱਚ ਜਦੋਂ ਅਸੀਂ ਆਏ ਸੀਗੇ ਉਸ ਤੋਂ ਪਹਿਲਾਂ ਅਸੀਂ ਇਹ ਫੋੜੀ ਆਖੜ ਚੁੱਕੀ ਸੀ ਕਿ ਇੱਕ ਗੋਲੀ ਲੱਗੀ ਹੈ ਲੱਤ ਤੇ ajo ਹਾਲ ਤੱਕ ਪਤਾ ਲੱਗਾ ਬਾਕੀ ਪੋਸਟਮਾਰਟ ਉਹ ਹੀ ਪੋਸਟਮਾਰਟ ਵਿੱਚ ਪਤਾ ਲੱਗੂਗਾ ਬਾਕੀ ਕਿੱਥੇ ਕਿੱਥੇ ਕਿੜੀਆਂ ਕਿੜੀਆਂ ਸੱਟਾਂ ਸੀਸੀਟੀਵੀ ਵਗੈਰਾ ਕਰਵਾਏ ਕੋਈ ਸਰ ਕੁਝ ਲੈ ਲਿਓ ਹਾਂ ਹਾਂਜੀ ਸਰ ਇਹ ਕੀ ਮਾਮਲਾ ਹੈ ਸਾਹਮਣੇ ਆ ਯਾਰ ਹਾਂਜੀ ਸਰ ਇਹ ਕੀ ਮਾਮਲਾ ਹੈ ਫਿਰ ਤੁਸੀਂ ਸਾਰੇ ਉਹ ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ ਅਸੀਂ ਉੱਥੇ ਮੌਕੇ ਤੇ ਆਏ ਹਾਂ ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫ਼ਤੀਸ਼ ਉਹ ਜਾਰੀ ਕਰ ਰਹੇ ਨੇ ਕਿ ਨਾਮ ਹੈ ਇਹਦਾ ਪਰਮਿੰਦਰ ਸਿੰਘ ਢਿੰਗਰਾ ਨਾਮ ਸਰ ਕੀ ਐਡਵੋਕੇਟ ਐਡਵੋਕੇਟ ਸਰ ਕਿੰਨੇ ਗੋਲੀ ਮਾਰਨ ਕਿੰਨੇ ਫਾਇਰ ਕਿੰਨੇ ਹੋਇਆ ਇੱਕ ਫਾਇਰ ਹੋਇਆ ਜਿਹੜੀ ਸਪੋਰਟਸ ਦੀ 2mm ਦੀ ਬੰਦੂਕ ਹੁੰਦੀ ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ ਮਾਰਨ ਦਾ ਕਾਰਨ ਇਹਦੇ ਲਈ ਇਨਵੈਸਟੀਗੇਸ਼ਨ ਚ ਪਤਾ ਲੱਗੂ ਇਹਦੇ ਲਈ ਇਨਵੈਸਟੀਗੇਸ਼ਨ ਚ ਪਤਾ ਲੱਗੂ ਸਰ ਕਿਹਦੇ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ ਉਹ ਮੈਂ ਇਹ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੈ ਫੈਮਿਲੀ ਦੇ ਤਿੰਨੋਂ ਮੈਂਬਰ ਤੁਸੀਂ ਅਰੈਸਟ ਕਰ ਲਓ ਜੀ ਕਰ ਲੈ ਜੀ ਯਾਰ ਗਲਤ ਕਰ ਲੈਣੋ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ ਕਿਉਂਕਿ ਜਦੋਂ ਗੋਲੀ ਲੱਗੀ ਆ ਗੋਲੀ ਲੱਗਣ ਤੋਂ ਬਾਅਦ ਚ ਪੌੜੀਆਂ ਤੋਂ ਥੱਲੇ ਡਿੱਗੇ ਆ ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ ਉਹ ਸਾਰਾ ਕੁਝ ਆ ਜੋ ਵੀ ਸਪਸ਼ਟੀਆਂ ਚ ਵੀ ਸੱਟ ਲੱਗ ਸਕਦੀ ਆ ਉਹ ਇਨਵੈਸਟੀਗੇਸ਼ਨ ਚ ਪਤਾ ਲੱਗੂਗਾ ਜਾਂ ਪੋਸਟਮਾਰਟਮ ਚ ਪਤਾ ਲੱਗੂਗਾ ਮੈਂ ਕਹਿੰਦਾ ਮੈਂ ਆਫਿਸ ਚ ਬੈਠੇ ਸੀ ਇਹਨਾਂ ਨੂੰ ਬਾਹਰ ਮਾਰੀ ਕੇ ਬੁਲਾਇਆ ਦੇਖੋ ਉਹਦੇ ਸਾਰੇ ਵੀਸ਼ ਇਨਵੈਸਟੀਗੇਸ਼ਨ ਚ ਪਤਾ ਲੱਗੂਗਾ ਹੁਣ ਕੈਮਰਾ ਵੀਡੀਓ ਫੁਟੇਜ ਵਗੈਰਾ ਲਵਾਂਗੇ ਨਾਮ ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ ਜਿਹੜੀ ਇਹ ਲੇਡੀ ਇੱਥੇ ਰਹਿੰਦੀ ਤੇ ਉਹਦਾ ਹਸਬੰਡ ਤੇ ਉਹਦਾ ਬੇਟਾ ਇਹਨਾਂ ਦਾ ਨਾਮ ਇੱਕ ਦੱਸ ਦੂੰਗਾ ਤੁਹਾਨੂੰ ਇਹ ਪਰਿਵਾਰਕ ਮੈਂਬਰ ਸੀ ਇਹ ਸਾਰੇ ਪਰਿਵਾਰਕ ਮੈਂਬਰਸ਼ਿਪ ਕਿੰਨੇ ਮੈਂਬਰ ਫੜੇ ਸਰ ਤਿੰਨ ਸਰ ਮਾਰਨ ਦਾ ਕਾਰਨ ਕੀ ਸੀ ਇਹ ਹਲੇ ਇਨਵੈਸਟੀਗੇਸ਼ਨ ਚ ਪਤਾ ਲੱਗੂਗਾ ਪੁਰਾਣੀ ਰੈਂਜ ਕਿ ਕੋਈ ਨਹੀਂ ਹਲੇ ਇਦਾਂ ਦਾ ਕੁਝ ਨਹੀਂ ਸਾਹਮਣੇ ਆਇਆ ਸਵਾਲ ਆਇਆ ਹੈ ਕਿ ਜਦੋਂ ਉਹਨਾਂ ਦੀ ਲੱਤ ਤੇ ਗੋੜੀ ਵੱਜੀ ਉਸ ਤੋਂ ਬਾਅਦ ਚਾਹੇ ਉਹ ਕੋੜੀਆਂ ਛੁੱਟ ਗਏ